ਘਰੇ ਬੀਬੀਆਂ ਵਾਲਾ, ਦਾਦੀਆਂ ਵਾਲਾ, ਨਾਨੀਆਂ ਵਾਲਾ ਫਰਨੀਚਰ ਸਿੱਟੋ ਨਾ, ਨਾ ਕਵਾੜ ਦਿਓ, ਨਾ ਸਾੜੋ, ਨਾ ਭੰਨੋ, ਨਾ ਤੋੜੋ। ਇਹ ਫਰਨੀਚਰ ਜਮਾਂ ਨਵਾਂ ਉਵੇਂ ਦਾ ਉਵੇਂ ਹੀ ਬਣ ਜੂ। ਰੇਸ਼ਮ ਆ ਆਪਣੇ ਕੋਲੇ ਬਾਘੇ ਪੁਰਾਣੇ ਵਾਲਾ। ਇਹ ਬਾਹਲੇ ਵਾਰੀ ਨਾ ਬੀਬੀਆਂ ਭੈਣਾਂ ਇਹ ਗੱਲ ਨੂੰ ਮੇਰੀ ਨੂੰ ਬਾਹਲੀ ਚੰਗੀ ਤਰ੍ਹਾਂ ਸਮਝਣਗੀਆਂ। ਕਈ ਵਾਰੀ ਨਾ ਇਹ ਨਾਨੇ ਦਾ ਦਿੱਤਾ ਹੁੰਦਾ, ਕਈ ਵਾਰੀ ਦਾਦੇ ਦਾ ਦਿੱਤਾ ਹੁੰਦਾ, ਕਈ ਵਾਰੀ ਬਾਪੂ ਦਾ ਦਿੱਤਾ ਹੁੰਦਾ, ਤੇ ਕਈ ਵਾਰੀ ਦੇਣ ਵਾਲਾ ਦੁਨੀਆ ਤੇ ਨਹੀਂ ਹੁੰਦਾ। ਫਿਰ ਉਦੋਂ ਨਾ ਜਿੱਦੇ ਫਿਰ ਉਹ ਬੁੜੀਆਂ ਉਹ ਸੋਫਾ ਦਿੰਦੀਆਂ ਜਾਂ ਉਹ ਕੁਰਸੀ ਦਿੰਦੀਆਂ ਘਰੋਂ, ਫਿਰ ਉਹਨਾਂ ਨੂੰ ਐਂ ਲੱਗਦਾ ਵੀ ਅੱਜ ਬਾਪੂ ਹੀ ਚੱਲਿਆ ਘਰੋਂ। ਤੁਸੀਂ ਬਾਪੂਆਂ ਨੂੰ ਘਰੋਂ ਨਾ ਕੱਢੋ। ਜੇ ਤੁਹਾਡੇ ਫਰਨੀਚਰ ਨਾਲ ਭਾਵਨਾ ਜੁੜੀ ਹੋਈ ਆ ਨਾ, ਤਾਂ ਰੇਸ਼ਮ ਨੂੰ ਬਾਘੇ ਪੁਰਾਣੇ ਵਾਲੇ ਨੂੰ ਯਾਦ ਕਰੋ। ਇਹ ਤੁਹਾਡਾ ਇਸ ਤਰ੍ਹਾਂ ਦੀ ਹਾਲਤ 'ਚ ਹੋਇਆ ਵਾ ਫਰਨੀਚਰ ਆ ਜਿਹੜਾ, ਆਹ ਦੇਖੋ ਲੈ, ਇਹ ਆਹ ਸਾਰਾ ਪੁਰਾਣਾ, ਆਹ ਪੁਰਾਣਾ ਬਣਨ ਵਾਸਤੇ ਆਇਆ ਸੀ। ਇਹਨੂੰ ਜਿਹੋ ਜਿਹਾ ਕਹੋ ਉਹੋ ਜਿਹਾ ਮੜ ਕੇ ਦੇ ਦੂ, ਪੂਰਾ ਵਧੀਆ ਜਮਾਂ ਨਵਾਂ ਉਵੇਂ ਤਿਆਰ ਬਰ ਤਿਆਰ ਕਰਕੇ ਦੇ ਦੂ। ਫਿਰ ਜਿਹੜਾ ਭੰਨ ਕੇ ਤੋੜ ਕੇ ਨਵਾਂ ਲੈਣਾ, ਉਹ ਤੇ ਤੁਹਾਡੇ ਦੁੱਗਣੇ ਤਿੱਗਣੇ ਪੈਸੇ ਲੱਗਣੇ ਆ, ਪੈਸੇ ਵੀ ਅੱਧੋਂ ਘੱਟ ਜਾਣਗੇ, ਮਤਲਬ ਬਹੁਤ ਦਾ ਫਾਇਦਾ ਹੋ ਜਾਣਾ। ਰੇਸ਼ਮ, ਕੀ ਕੀ ਕਰ ਦਿੰਨਾ ਫਰਨੀਚਰ ਨੂੰ, ਕੀ ਕੀ ਕਰ ਦਿੰਨਾ?
ਆਪਾਂ ਜੀ ਸੋਫੇ ਨੂੰ ਪੂਰਾ ਮੋਡੀਫਾਈ ਕਰ ਦਈਦਾ ਜੀ।
ਬਾਘੇ ਪੁਰਾਣੇ ਆ ਸੀ ਪਹਿਲਾਂ ਤਾਂ ਇਹ ਸੁਣ ਲਓ, ਬਾਘੇ ਪੁਰਾਣੇ ਵਾਲਿਆਂ ਵਾਸਤੇ ਤਾਂ ਜਮਾਂ ਗਿਫਟ ਆ।
ਹਾਂਜੀ ਹਾਂਜੀ ਮੋਡੀਫਾਈ, ਹਾਂਜੀ ਬਿਲਕੁਲ ਜਮਾਂ ਰਿਪੇਅਰ ਕਰ ਦਿੰਦੇ ਪੂਰਾ, ਦਸ ਸਾਲ ਚੱਲੂਗਾ ਜੀ, ਕੀਤਾ ਹੋਇਆ ਰਿਪੇਅਰ।
ਸੋਫਾ ਪੂਰੀ ਤਰ੍ਹਾਂ ਮੋਡੀਫਾਈ ਕਰ ਦਿੰਨੇ ਆ, ਲੱਤ ਬਾਂਹ ਟੁੱਟੀ ਹੋਵੇ ਉਹਦੀ, ਜੇ ਡੈਕ ਡਰਾਈ ਕਲੀਨ ਕਰਾਉਣਾ ਹੋਵੇ ਕੱਲਾ ਸੋਫਾ,
ਹਾਂਜੀ, ਮੈਲਾ ਹੁੰਦਾ ਜਿਵੇਂ ਬਹੁਤ ਜ਼ਿਆਦਾ ਸਾਰਾ, ਉਹ ਸਾਰਾ ਜਮਾਂ ਕਲੀਨ ਕਰ ਦਈਦਾ ਜੀ ਪੂਰਾ,
ਹੂੰ ਜੇ ਮਾੜਾ ਮੋਟਾ ਕਟਿਆ ਫਟਿਆ ਹੋਵੇ ਉਹ ਵੀ,
ਉਹ ਵੀ ਸੈੱਟ ਕਰ ਦਈਦਾ ਜੀ। ਕਈ ਵਾਰੀ ਗੱਦੀਆਂ ਥੱਲੇ ਦਬੀਆਂ ਹੁੰਦੀਆਂ, ਸੋਫਾ ਅਗਲੇ ਦਾ ਸਾਰਾ ਸਹੀ ਹੁੰਦਾ, ਉਹ ਵੀ ਸੈੱਟ ਕਰ ਦਈਦਾ
ਹਾਂ ਉਹ ਜਿੰਨ ਮਤਲਬ ਆਏ ਨਹੀਂ ਵੀ ਸਾਰਾ ਕਰਨਾ, ਜਿੰਨਾ ਕੁ ਕਰਾਉਣਾ ਅਗਲੇ ਨੂੰ ਉਨਾ ਕੁ ਕਰਨਾ, ਠੀਕ ਆ।
ਸਾਰਾ, ਜਿੰਨਾ ਉਹ ਓਨਾ ਹੀ ਓਨਾ ਕਰ ਦਈਦਾ ਜੀ। ਹਾਂ ਹਾਂ,
ਕਈ ਵਾਰੀ ਬਿੱਡਾਂ ਬੁੱਡਾਂ ਦੇ ਢੋਹ ਦੇ ਮਗਰਲੇ ਪਾਸੇ ਉਹ ਲਾਉਣੀ ਹੁੰਦੀ ਆ।
ਬੈੱਡਾਂ ਦੀਆਂ ਢੋਆਂ ਦਾ ਉਹ ਵਧੀਆ ਤਰੀਕੇ ਨਾਲ ਬਣਾ ਦਿੰਦੇ ਜੀ ਆਪਾਂ, ਪੂਰੀਆਂ ਤਾਂ ਤੱਕ ਛੱਤਾਂ ਛੁੱਤਾਂ ਤੇ ਵੀ ਲਾਉਂਦੇ ਅੱਜ ਕੱਲ੍ਹ ਟਰੈਂਡ, ਉਹ ਵੀ ਲਾ ਦਈਦਾ ਜੀ।
ਹਾਂ, ਤੇ ਆਹ ਕੁਰਸੀਆਂ,
ਕੁਰਸੀਆਂ ਵੀ ਇਹ ਜਿਵੇਂ ਕਹਿ ਲਈਏ ਵੀ ਆਪਣੇ ਪੁਰਾਣੇ ਬਜ਼ੁਰਗਾਂ ਦੀਆਂ ਹੁੰਦੀਆਂ, ਬੈਠਣ 'ਚ ਬਹੁਤ ਕੰਫਰਟੇਬਲ ਹੁੰਦੀਆਂ ਜੀ, ਇਹ ਵੀ ਪੂਰੀਆਂ ਵਧੀਆ ਬਣਾ ਦਈਦੀਆਂ ਜੀ।
ਹੂੰ ਹੂੰ
ਹਾਂ ਹਾਂ
ਆਹ ਸੇ ਆਹ ਦੇਖੋ, ਆਹ ਆਹ ਕੁਰਸੀ ਪਹਿਲਾਂ ਆਏ ਸੀ ਪ੍ਰੀਤ, ਆਹ ਦੇਖ ਇਹਦੇ ਵਾਲੀ ਬੈਂਤ ਵਾਲੀ ਹਨਾ, ਇਹ ਇਹ ਆਏ ਸੀਗੀ, ਤੇ ਇਹਨੂੰ ਇਹਨੂੰ ਆਹ ਦੇਖ, ਆਹ ਰੇਸ਼ਮ ਨੇ ਆਏ ਬਣਾਤਾ, ਆਹ ਬਣਾਤੀ, ਇਹਦੇ ਉੱਤੇ ਵੱਜ ਗਈ ਪਾਲਸ਼ ਜਦੋਂ,
ਹਾਂਜੀ ਹਾਂਜੀ, ਬੈਂਤ ਵਾਲੀ ਸੀ ਬੈਂਤ। ਹਾਂਜੀ ਹਾਂਜੀ, ਨਵੀਂ ਬਣ ਜਾਣੀ ਜਮਾਂ।
ਤੇ ਮੈਂ ਕਹਿੰਦਾ ਗੱਲ ਬਣ ਜੂਗੀ, ਇਹਨੇ ਤਾਂ ਬਣ ਜਾਣਾ ਉਦਾਂ ਹੀ ਲਾੜੀ ਹੈਂ।
ਹਾਂ ਹਾਂ ਹਾਂਜੀ, ਫਿਰ ਪੀੜਾ ਸੈੱਟ ਜੀ ਇਸ ਤਰ੍ਹਾਂ ਜਮਾਂ ਮੋਡੀਫਾਈ ਕਰ ਦਈਦਾ ਸਾਰਾ ਕਵਰ ਕਰਕੇ।
ਅੱਛਾ, ਜਿਹੜੇ ਪੀੜੇ ਸੈੱਟ ਆ ਜਿਹੜੇ ਸਿੱਟਣੇ ਪੈਂਦੇ ਆ ਆਪਾਂ ਨੂੰ, ਹਜ਼ਾਰ ਦੋ ਦੋ ਹਜ਼ਾਰ ਦੇ ਚੁਕਾਉਣੇ ਪੈਂਦੇ ਆ, ਤੇ ਉਹ
ਹਾਂਜੀ ਹਾਂ ਹਾਂਜੀ ਹਾਂ, ਟਾਹਲੀ ਦੇ ਬਣੇ ਹੁੰਦੇ, ਬਣੇ ਬਹੁਤ ਵਧੀਆ ਹੁੰਦੇ ਸਾਰੇ ਤੇ ਹਾਂ ਉਹ ਉਹ ਸਿੱਟਣੇ ਪੈਂਦੇ, ਇਹਨੂੰ ਸੋਫਾ ਬਣਾ ਦਈਦਾ ਜੀ ਜਮਾਂ।
ਬਣੇ ਵਧੀਆ ਹੁੰਦੇ ਆ ਤੇ ਉਹ ਸਿੱਟਣੇ ਪੈ ਜਾਂਦੇ। ਲੈ ਆਹ ਪੀੜੇ ਸੈੱਟ ਦਾ ਬਣਾਇਆ ਪਿਆ ਸੋਫਾ।
ਹਾਂਜੀ
ਹੈ ਬੰਦਾ ਕਾਰੀਗਰ ਕਿ ਨਹੀਂ ਹੈ?
ਹਾਂ,
ਮੈਂ ਕਹਿੰਦਾ ਤੁਸੀਂ ਕਹੋਗੇ ਪੁੰਨ ਖੱਟ ਲਿਆ ਇਹੋ ਜਿਹਾ ਬੰਦਾ ਤੁਹਾਨੂੰ ਮਿਲਾ ਕੇ, ਕੁੱਲ ਮਿਲਾ ਕੇ। ਹੋਰ ਹੋਰ ਰੇਸ਼ਮਾ ਕੀ ਕੀ ਜੌਬ ਕਰ ਦਿੰਦੇ ਆ?
ਆਪਾਂ ਸੋਫੇ ਦੇ ਲੂਜ਼ ਕਵਰ ਵੀ ਬਣਾ ਦਈਦੇ, ਲੂਜ਼ ਕਵਰ ਵੀ ਬਣਾ ਦਈਦੇ ਜੀ।
ਹਾਂ, ਲੂਜ ਕਵਰ ਵੀ ਬਣਾ ਦਿੰਨੇ ਆ।
ਹਾਂ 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 ਜੀ, ਕਈ ਵਾਰ ਮਿੱਟੀ ਮੁੱਟੀ ਪੈਂਦੀ ਹੈ ਜੀ ਆਪਣੇ ਸੋਫਿਆਂ 'ਤੇ, ਸੋਫੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਵਾਲੇ ਹੁੰਦੇ ਜੀ।
ਅੱਛਾ, ਜਿਹੜੇ ਉੱਤੇ ਕਵਰ। ਹੂੰ ਜੇ ਅੱਛਾ, ਜਿਹੜੇ ਜਿਹੜੇ ਉੱਤੋਂ ਲੈਣ ਵਾਲੇ ਆਏ।
ਹਾਂ ਹਾਂਜੀ, ਉਹ ਲੈਣ ਵਾਲੇ, ਹਾਂ, ਧੋ ਧੋਤੇ ਜਾਂਦੇ। ਫਿਰ ਫਿਰ ਆਪਾਂ ਜੀ ਆਰਡਰ 'ਤੇ ਘਰਾਂ ਦੇ ਵਿੱਚ ਜਿਵੇਂ ਕਹਿ ਲਈਏ ਵੱਡੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਵਾਲੇ ਕੋਰਨਰ ਸੋਫੇ, ਉਹ ਵੀ ਬਣਾ ਦਿੰਦੇ ਜੀ।
ਹੂੰ ਹੂੰ ਅੱਛਾ, ਉਹ ਵੀ ਬਣਾ ਦਿੰਨੇ ਆ।
ਹਾਂਜੀ, ਉਹ ਵੀ ਬਣਾ ਦਿੰਦੇ ਜੀ।
ਮਤਲਬ ਕਹਿਣ ਤੋਂ ਭਾਵ ਵੀ ਇਹ ਬੰਦਾ ਆਲ ਰਾਊਂਡਰ ਹੈ, ਪਰ ਆਪਾਂ ਇਹ ਕਹਿ ਸਕਦੇ ਵੀ ਤੁਹਾਡਾ ਦਾਦੇ ਨਾਨਿਆਂ ਵਾਲੇ ਫਰਨੀਚਰ ਵਾਲੇ ਮਸਲੇ ਤੇ ਤਾਂ ਦੇਵਤਾ ਬਈ ਉਹ ਚ ਤਾਂ ਤੁਹਾਡਾ ਜਮਾਂ ਯਾਰ ਪੁੰਨ ਖੱਟ ਲੂ।
ਬਿਲਕੁਲ
ਹੁਣ ਆਹ ਲੈ ਲਓ, ਆਹ ਸੋਫਾ, ਇਹ ਨਹੀਂ ਪਤਾ ਯਾਰ ਇਹ ਕਿਹਦੇ ਦਾਦੇ ਕਿਹਦੇ ਨਾਨੇ ਨੇ ਲੈ ਕੁੜੀਏ, ਲੈ ਧੀਏ ਮੈਂ ਤੈਨੂੰ ਲੈ ਕੇ ਦਿੰਨਾ, ਲੈ ਪੁੱਤ ਤੈਨੂੰ ਮੈਂ ਲੈ ਕੇ ਦਿੰਨਾ।
ਦਿੱਤਾ ਜੀ। ਹਾਂ ਹਾਂਜੀ,
ਉਹ ਫਿਰ ਬਾਈ ਜਦੋਂ ਕਬਾੜ ਨੂੰ ਚੁਕਾਇਆ ਨਾ, ਉਹ ਬੁੜੀਆਂ ਦੇ ਲਾਟ ਨਿਕਲਦੀ ਆ, ਲਾਟ ਹੈਂ।
ਬਿਲਕੁਲ, ਹਾਂਜੀ
ਉਹ ਉਹ ਪਰੇਸ਼ਾਨੀ ਤੋਂ ਬਚਣ ਵਾਸਤੇ ਕੋਈ ਨਾ ਯਾਰ ਠੀਕ ਕਰਾ ਲਓ, ਪੁਰਾਣਾ ਬਾਪੂ ਦਾਦੇ ਵਾਲਾ ਕਰਾ ਲਓ, ਉਹਨੂੰ ਕਿਸੇ ਖੂੰਜੇ ਪਏ ਰਹਿਣ ਦਿਓ, ਨਵਾਂ ਲੈਣਾ ਉਹ ਵੀ ਲੈ ਲਓ।
ਹਾਂ ਹਾਂਜੀ ਹਾਂ ਹੂੰ ਬ ਬਿਲਕੁਲ ਜੀ। ਬਾਕੀ ਐਂ ਜੀ, ਆਪਣੇ ਪਿੰਡ ਵਾਲੇ ਬੰਦੇ ਹੁੰਦੇ, ਦਸਾਂ ਨੌਵਾਂ ਦੀ ਕਿਰਤ ਹੁੰਦੀ ਹੈ, ਅਤੇ ਉਹ ਹਿਸਾਬ ਨਾਲ ਕਿਤੇ ਨਵਾਂ ਬਾਜ਼ਾਰ 'ਚ ਲੈਣ ਚੱਲੇ ਪੰਦਰਾਂ ਵੀਹ ਹਜ਼ਾਰ ਪੰਜਾਹ ਹਜ਼ਾਰ ਲਾਊਗਾ, ਇਹ ਥੋੜ੍ਹੇ ਪੈਸੇ ਅੱਧੇ ਤੋਂ ਵੀ ਘੱਟ ਲਾ ਕੇ ਆਪਣਾ ਸੋਫਾ ਵਧੀਆ ਬਣ ਨਵਾਂ ਬਣ ਜਾ।
ਹੈਂ ਹੂੰ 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 ਜਾਂ ਬਾਈ ਚਾਂਸ ਯਾਰ ਜੇ ਜੇ ਹੋਰ ਵੀ ਇਲਤ ਕਰਨੀ ਆ, ਤੁਹਾਡੇ ਮਿੱਤਰ ਦੋਸਤ ਦੇ ਕਿਸੇ ਦੇ ਪੁਰਾਣਾ ਸੋਫਾ ਪਿਆ, ਹਜ਼ਾਰ ਦੋ ਹਜ਼ਾਰ ਚ ਚੱਕ ਲਓ, ਚੱਕ ਕੇ ਤੋਂ ਬਣਾ ਕੇ ਤੇ ਐਂ ਬਣਾ ਕੇ ਰੱਖ ਲਓ, ਗੱਲ ਬਣ ਜੂ ਕਿ ਨਹੀਂ ਬਣ ਜੂ?
ਹੂੰ ਹਾਂ ਬਣਾ, ਮੈਂ ਕਹਿੰਦਾ ਜੀ ਜਮਾਂ ਨਵਾਂ ਬਣ। ਹਾਂ
ਮਤਲਬ ਤੁਸੀਂ ਜੇ ਤੁਹਾਨੂੰ ਨਾ ਫਰਨੀਚਰ ਕਈ ਵਾਰੀ ਮਿਲਦਾ ਹੁੰਦਾ, ਅਸੀਂ ਆਪਦੇ ਘਰੋਂ ਚੁਕਾਇਆ ਯਾਰ, ਦੋ ਪੀੜਾ ਸੈੱਟ ਚੁਕਾਏ ਆ, ਦੋ ਬੈੱਡ ਚੁਕਾਏ ਆ, ਉਹ ਮਤਲਬ ਉਹੀ ਭੋ ਦੇ ਭਾਈ ਭੋ ਦੇ ਭਾਈ, ਸਾਨੂੰ ਪਤਾ ਨਹੀਂ ਸੀ, ਨਹੀਂ ਤਾਂ ਤੇਰੇ ਕੋਲੋਂ ਬਣਵਾ ਲੈਂਦੇ ਸੀ ਪੂਰਾ ਘੈਂਟ।
ਹਾਂ ਹਾਂਜੀ ਹਾਂ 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 ਬਿਲਕੁਲ ਜੀ। ਹਾਂ ਹੁਣ ਸਾਡੇ ਕੋਲ ਸਾਡੇ ਕੋਲ ਬੰਦੇ ਇਹੋ ਜਿਹੇ ਆਏ ਆ ਜੀ, ਉਹਨਾਂ ਨੇ ਘਰੇ ਰੱਖ ਲਏ, ਉਹਨੂੰ ਕਹਿ ਲਈਏ ਵੀਹ ਸਾਲ ਪੁਰਾਣੇ ਸੋਫੇ ਨੂੰ ਵੇਖ ਕੇ ਆਏ ਆ, ਇਹਦੇ ਨਾਲ ਦਾ ਸਾਨੂੰ ਬਣਾ ਕੇ ਦਿਓ।
ਹਾਂ ਹਾਂ ਇੱਕ ਉਹ ਗੱਲ ਦੱਸੀ, ਉਹ ਬੀਬੀ ਦਾ ਸੋਫਾ ਭੰਨਦਾ ਸੀ ਕੋਈ ਬੰਦਾ।
ਹਾਂਜੀ, ਉਹ ਇਸ ਤਰ੍ਹਾਂ ਸੀਗਾ ਜੀ, ਮਾਤਾ ਸੀਗੀ ਪੈਂਹਠ ਸੱਤਰ ਸਾਲ ਦੀ ਵੀ, ਅਤੇ ਉਹਦਾ ਮੁੰਡਾ ਸੋਫਾ ਭੰਨੀ ਜਾਵੇ, ਅਤੇ ਆਪਣਾ ਕੋਈ ਜਾਣਕਾਰ ਬੰਦਾ ਸੀਗਾ, ਉਹ ਜਾ ਵੜਿਆ, ਉਹ ਕਹਿੰਦਾ ਯਾਰ ਕਾਹਤੋਂ ਭੰਨੀ ਜਾਂਦੇ ਇਹਨੂੰ?
ਹਾਂ ਹਾਂ ਹੂੰ ਹਾਂ
ਅਤੇ ਉਹ ਕਹਿੰਦਾ ਵੀ ਰੁ- ਰੁਕ ਜਾਓ ਇੱਕ ਮਿੰਟ, ਭਾਵੇਂ ਜੇ ਨਹੀਂ ਤੁਹਾਨੂੰ ਲੋੜ ਤਾਂ ਮੈਨੂੰ ਦੇ ਦੇ। ਉਹ ਕਹਿੰਦਾ ਵੀ ਇਹ ਬਣ ਜਾਂਦਾ ਹੁੰਦਾ।
ਹੂੰ
ਜਦੋਂ ਸਰ ਉਹਨਾਂ ਨੇ ਕਿਹਾ ਵੀ ਬਣ ਜਾਂਦਾ, ਮਾਤਾ ਨੇ ਕੰਨ ਚੱਕ ਲਏ ਵੀ ਮੇਰੇ ਦਾਜ ਦਾ ਵੀ ਮੇਰੇ ਮਾਂ ਪਿਓ ਨੇ ਦਿੱਤਾ ਸੀਗਾ ਅਤੇ ਵੀ ਵੀ ਇਹ ਬਣ ਜਾਂਦਾ।
ਹੂੰ ਹੂੰ
ਉਹ ਕਹਿੰਦੀ, ਉਹਨੇ ਹੈਰਾਨੀ ਨਾਲ ਪੁੱਛਿਆ, ਉਹ ਕਹਿੰਦੇ ਹਾਂ ਬਣ ਜਾਂਦਾ।
ਹੂੰ
ਅਤੇ ਉਹ ਉਹਨਾਂ ਨੇ ਜੀ ਮੇਰੇ ਕੋਲ ਲੈ ਆਂਦਾ, ਇੱਕ ਕੁਰਸੀ ਮੁੰਡੇ ਨੇ ਭੰਨਤੀ ਸੀਗੀ ਅਤੇ ਉਹ ਦੂਜਾ ਕੁਰਸੀ 'ਤੇ ਇੱਕ ਸੈੱਟ ਰਹਿ ਗਿਆ ਸੀਗਾ ਜੀ।
ਹੂੰ ਅੱਛਾ, ਹੂੰ
ਉਹ ਜਦੋਂ ਬਣਾ ਕੇ ਭੇਜਿਆ ਜੀ, ਅਤੇ ਮੁੜ ਕੇ ਮਾਤਾ ਨੇ ਮੈਨੂੰ ਕਿਹਾ ਵੀ ਇਹਦੇ ਨਾਲ ਦੀ ਕੁਰਸੀ ਵੀ ਬਣਾ ਕੇ ਦਿਓ।
ਹੂੰ
ਇੰਨੀ ਖੁਸ਼ ਹੋਈ ਜੀ, ਗੱਲਾਂ ਛੱਡ ਦਿਓ।
ਹਾਂ ਹੂੰ ਆਏ ਆ, ਮੈਂ ਤੁਹਾਨੂੰ ਦੱਸਿਆ ਨਾ ਵੀ ਫਰਨੀਚਰ ਨਾਲ ਬੁੜੀਆਂ ਦੀਆਂ ਫੀਲਿੰਗਾਂ ਜੁੜੀਆਂ ਜੁੜੀਆਂ ਹੁੰਦੀਆਂ ਤੇ ਜੇ ਹੂੰ ਹੂੰ
ਨਹੀਂ, ਫੀਲਿੰਗਾਂ ਜੁੜੀਆਂ ਜੀ। ਹਾਂਜੀ ਹਾਂ, ਸਾਡੇ ਕੋਲੇ ਆਉਂਦੇ ਆ ਜੀ ਮੁੰਡੇ ਆਉਂਦੇ ਆ, ਤਾਂ ਉਹ ਕਹਿੰਦੇ ਇਹ ਮੇਰੀ ਨਾਨੀ ਦਾ ਸੀਗਾ, ਇਹ ਮੇਰੀ ਮਾਤਾ ਦਾ ਸੀਗਾ, ਯਾਰ ਇਹਦੇ 'ਤੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਇਹ ਸਾਡਾ ਗਿਫਟ ਸੀਗਾ, ਇਹਨੂੰ ਬਣਾ ਕੇ ਦਿਓ, ਮੇਰੇ ਨਾਨੇ ਨੇ ਦਿੱਤਾ ਸੀ ਇਹ ਮੇਰੇ, ਇਸ ਤਰ੍ਹਾਂ ਕਰਕੇ ਜੀ।
ਹਾਂ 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 ਹਾਂ
ਅਤੇ ਇਹਦੇ ਕਰਕੇ ਜੀ ਥੋੜ੍ਹਾ ਨਾ ਨਾ ਪਤਾ ਹੋਣ ਕਰਕੇ ਆਪਣੇ ਪਿੰਡ ਵਾਲੇ ਬੰਦਿਆਂ ਨੂੰ ਸਿੱਟਣੇ ਪੈਂਦੇ ਕਈ ਵਾਰੀ ਵੀ ਰਿਪੇਅਰ ਕਿੱਥੋਂ ਹੁੰਦੇ।
ਹੂੰ ਹੂੰ
ਕਈਆਂ ਨੂੰ ਪਤਾ ਨਹੀਂ ਗਾ ਇਸ।
ਕਈ ਵਾਰੀ ਡਾਊਨ ਹੋ ਜਾਂਦੀ ਹੈ ਜਿਹਦੇ ਨਵਿਆਂ ਦੀ ਗੱਦੀ ਲੂਜ਼ ਹੋ ਜਾਂਦੀ ਹੈ।
ਜੇ ਇਹ ਇਹ ਹਾਂ, ਗੱਦੀਆਂ ਲੂਜ ਲਾਜ ਹੋ ਜਾਂਦੀਆਂ ਯਾਰ।
ਹਾਂ, ਲੂਜ਼ ਹੋ ਜਾਂਦਾ। ਹਾਂ ਬੈ
ਇਹ ਸਾਰਾ ਹੱਲ ਕਰਦਾ, ਇਹ ਸਾਰੇ ਰੋਗਾਂ ਦਾ ਇਲਾਜ ਆ। ਜਿੰਨਾ ਤੁਹਾਡਾ ਸੋਫਾ ਬਿਮਾਰ ਆ, ਤੁਹਾਡਾ ਫਰਨੀਚਰ ਬਿਮਾਰ ਆ, ਉਹਦਾ ਇਲਾਜ ਇਹ ਕਰੂਗਾ, ਟੁੱਟੀ ਭੱਜੀ ਲੱਤ ਦਾ ਵੀ ਕਰੂ।
ਹਾਂਜੀ ਹਾਂ, ਜਿਹੜਾ ਜੀ ਥੱਲੇ ਜੇ ਵੜ ਜਾਂਦਾ ਉਹਨੂੰ ਦੁਬਾਰਾ ਉਵੇਂ ਨਵੇਂ ਨਾਲੋਂ ਵਧੀਆ ਕਰ ਦਾਂਗੇ, ਕੱਪੜਾ ਉਹੀ ਰਹਿ ਜਾਂਦਾ।
ਹੂੰ ਹੂੰ
ਬਹੁਤ ਘੱਟ ਤੋਂ ਘੱਟ ਰਿਪੇਅਰ ਕਰ ਦਿੰਦੇ ਜੀ ਪੈਸੇ।
ਮਾੜਾ ਜਿਹਾ ਐਡਰੈਸ ਸਮਝਾ ਦਈਏ ਪ੍ਰੀਤ, ਆ ਜਾਓ। ਬਾਘੇ ਪੁਰਾਣੇ ਨਾ, ਜਦੋਂ ਤੁਸੀਂ ਬਾਘੇ ਪੁਰਾਣੇ ਬੱਤੀਆਂ ਵਾਲੇ ਚੌਂਕ ਤੋਂ ਤੁਸੀਂ ਜਾਓਗੇ ਨਿਹਾਲੇ ਵਾਲੇ ਵੱਲ ਨੂੰ, ਜਦੋਂ ਤੁਸੀਂ ਨਿਹਾਲੇ ਵਾਲੇ ਵੱਲ ਨੂੰ ਜਾਓਗੇ ਨਾ, ਤੇ ਆਹ ਰਾਹ ਦੇ ਉੱਤੇ ਹੀ ਸੋਫੇ ਪਏ ਤੁਹਾਨੂੰ ਦਿਖ ਜਾਣੇ, ਰਾਹ ਦੇ ਉੱਤੇ।
ਪੁਰਾਣੀ ਰਾਇਲ ਐਨਫੀਲਡ ਦੀ ਏਜੰਸੀ ਸੀ।
ਹਾਂ, ਰਾਇਲ
ਹਾਂ, ਇਹ ਤੇ ਰਾਇਲ ਐਂਡ ਐਨਫੀਲਡ ਵਾਲੀ ਏਜੰਸੀ ਹੁੰਦੀ ਸੀ ਪਹਿਲਾਂ, ਐਸ ਬੀ I the A T M.
ਐਸ ਬੀ I ਦੇ ਏ ਟੀ ਐਮ ਸਾਹਮਣੇ, ਉਹਦੇ ਉਹਦੇ ਸਾਹਮਣੇ।
ਹਾਂ, ਐਸ ਬੀ I the A T M. ਤੇ ਜਦੋਂ ਤੁਸੀਂ ਐ ਬੱਤੀਆਂ ਵਾਲੇ ਪਾਸਿਓਂ ਆਓਗੇ ਨਾ, ਉਹ ਬੱਤੀਆਂ ਉਧਰਲੇ ਪਾਸੇ, ਆਹ ਮੁੱਦਕੀ ਵਾਲਾ ਪਾਸਾ ਜਿਹੜਾ ਤੁਹਾਨੂੰ ਦਿਖਦਾ, ਤੇ ਆਹ ਆ ਗਿਆ ਸੋਫੇ ਸਾਫੇ ਖਿਲਰੇ ਪਏ ਆ, ਇਹਦੀ ਦੁਕਾਨ ਆ।
ਹਾਂਜੀ, ਮਤਲਬ
ਆਹ ਨਿਹਾਲੇ ਵਾਲੇ ਵਾਲਾ ਪਾਸਾ ਹਨਾ, ਇੱਧਰ ਨੂੰ ਹੈਗਾ ਨਿਹਾਲੇ ਵਾਲਾ, ਜਿੱਧਰ ਨੂੰ ਪ੍ਰੀਤ ਦੀ ਉਂਗਲ ਆ।
ਹੂੰ ਹਾਂਜੀ।
ਤੇ ਲੈ ਵੀ ਸੱਜਣੋ, ਵੀਡੀਓ ਕਰਦਾ ਸ਼ੇਅਰ, ਤੇ ਬਾਈ ਕੋਲੇ ਜੇ ਕਿਸੇ ਵੀ ਬੰਦੇ ਨੂੰ ਲੋੜ ਆ ਤਾਂ ਆ ਜਿਓ।